ਢੱਕ ਦਿੱਤਾ। ਉਸ ਤੋਂ ਬਾਅਦ ਪ੍ਰੋਸੀਜਰ ਹੁੰਦਾ ਪਾਣੀ ਦਾ। ਪਾਣੀ ਦਾ ਕਿਵੇਂ ਦੇਣਾ, ਕਿੰਨਾ ਦੇਣਾ, ਇਹਦੇ ਬਾਰੇ ਗੱਲ ਕਰਦੇ ਹਾਂ ਦੋਸਤੋ। ਗਰਮੀਆਂ ਦੇ ਵਿੱਚ ਜਦੋਂ ਲੂ ਚੱਲਦੀ ਹੈ ਤਾਂ ਤੁਹਾਨੂੰ ਨਿਰੰਤਰ ਰੋਜ਼ ਪਾਣੀ ਦੇਣਾ ਪਊਗਾ, ਕਿਉਂਕਿ 90% ਗੰਡੋਆ ਪਾਣੀ ਦਾ ਬਣਿਆ ਹੋਇਆ, ਉਸ ਨੂੰ ਪਾਣੀ ਦੀ ਜ਼ਰੂਰਤ ਪੈਣੀ ਹੀ ਪੈਣੀ ਹੈ ਦੋਸਤੋ। ਜਦੋਂ ਪੂਰੀ ਗਰਮੀ, ਯਾਨੀ ਕਿ ਅਪ੍ਰੈਲ ਤੋਂ ਲੈ ਕੇ ਆਪਾਂ ਕਹਿ ਸਕਦੇ ਹਾਂ ਵੀ ਮਈ ਜੂਨ ਤੱਕ ਜਿਹੜਾ ਪਾਣੀ ਦੇਣਾ, ਉਹ ਅਸੀਂ ਰੋਜ਼ ਪਾਣੀ ਦੇਣਾ ਹੈ। ਪਾਣੀ ਕਿਸ ਟਾਈਮ ਦੇਣਾ ਦੋਸਤੋ? ਸ਼ਾਮ ਨੂੰ, ਕਿਉਂਕਿ ਜੇਕਰ ਤੁਸੀਂ ਦਿਨ 'ਚ ਪਾਣੀ ਦਿਓਗੇ, ਉਹ ਪਾਣੀ ਜਲਦੀ ਭਾਫ ਬਣ ਕੇ ਉੱਡ ਜਾਏਗਾ ਗਰਮੀ ਦੇ ਕਾਰਨ ਤੇ ਬੈੱਡ ਨੂੰ ਓਵਰ ਹੀਟ ਕਰੂਗਾ, ਯਾਨੀ ਕਿ ਉਹਨੂੰ ਗਰਮ ਕਰ ਦੂਗਾ ਉਲਟਾ। ਸ਼ਾਮ ਨੂੰ ਜਿਹੜਾ ਪਾਣੀ ਦਓਗੇ, ਉਹ ਸ਼ਾਮ ਨੂੰ ਵੀ ਚੱਲੂਗਾ, ਸਾਰੀ ਰਾਤ ਚੱਲੂਗਾ ਤੇ ਅਗਲੇ ਦਿਨ 10-11 ਵਜੇ ਤੱਕ ਬੈੱਡ ਨੂੰ ਠੰਡਾ ਰੱਖੂਗਾ। ਲੇਕਿਨ ਜਿਹੜਾ ਤੁਸੀਂ ਸਵੇਰੇ, ਗਰਮੀਆਂ 'ਚ ਸਵੇਰੇ ਪਾਣੀ ਦੇ ਦੋਗੇ, ਉਹ ਨਾਲ ਦੀ ਨਾਲ ਭਾਫ ਬਣ ਕੇ ਉੱਡ ਜਾਣਾ ਤੇ ਉਲਟਾ ਓਵਰ ਹੀਟ ਕਰੂਗਾ ਬੈੱਡ ਨੂੰ। ਠੀਕ ਹੈ ਜੀ, ਉਹ ਨਾਲ ਦੀ ਨਾਲ ਉੱਡ ਜੂਗਾ ਤੇ ਫਿਰ ਮੋਇਸਚਰ ਮੇਨਟੇਨ ਨਹੀਂ ਰਹਿਣਾ। ਇਸ ਕਰਕੇ ਸ਼ਾਮ ਨੂੰ ਹੀ ਪਾਣੀ ਲਾਣਾ ਵਧੀਆ ਗਿਣਿਆ ਜਾਂਦਾ ਹੈ ਦੋਸਤੋ, ਜੋ ਕਿ ਮੇਰਾ ਐਕਸਪੀਰੀਅੰਸ ਹੈ। ਆਪਾਂ ਲੋਕਾਂ ਨੂੰ ਟ੍ਰੇਨਿੰਗ ਦਿੰਦੇ ਹਾਂ, ਫ੍ਰੀ 'ਚ ਟ੍ਰੇਨਿੰਗ ਦਿੰਦੇ ਹਾਂ। ਤੁਸੀਂ ਵੀ ਆ ਕੇ ਮੇਰੇ ਯੂਨਿਟ ਤੇ ਟ੍ਰੇਨਿੰਗ ਲੈ ਸਕਦੇ ਹੋ। ਜੇਕਰ ਤੁਸੀਂ vermicompost ਦਾ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਤਾਂ ਕਿ ਕੋਈ ਵੀ ਜਾਣਕਾਰੀ ਜਾਂ ਕੋਈ ਤੁਹਾਨੂੰ ਹਰਡਲ ਆਉਂਦਾ, ਪ੍ਰੋਬਲਮ ਆਉਂਦੀ ਹੈ, ਤੁਸੀਂ ਮੇਰੇ ਨਾਲ ਕੰਟੈਕਟ ਕਰਕੇ ਗੱਲ ਕਰ ਸਕਦੇ ਹੋ। ਠੀਕ ਹੈ ਜੀ ਦੋਸਤੋ, ਠੀਕ ਹੈ ਜੀ। ਢੱਕਣ ਵਾਸਤੇ ਜੋ ਚੀਜ਼ਾਂ ਮੈਂ ਤੁਹਾਨੂੰ ਦੱਸ ਹੀ ਦਿੱਤੀਆਂ ਕਿ ਇਹਨਾਂ ਨਾਲ ਢੱਕ ਸਕਦੇ ਹਾਂ। ਗੋਹੇ ਦਾ ਆਪਣਾ ਮੋਇਸਚਰ ਹੁੰਦਾ ਹੈ ਦੋਸਤੋ, ਸਿਰਫ ਅਸੀਂ ਉਹਨੂੰ ਮੇਨਟੇਨ ਕਰਨਾ ਹੁੰਦਾ, ਸੁੱਕਣ ਨਹੀਂ ਦੇਣਾ ਹੁੰਦਾ। ਠੀਕ ਹੈ ਜੀ। ਗਰਮੀਆਂ ਦਾ ਪਾਣੀ ਹੋ ਗਿਆ। ਉਸ ਤੋਂ ਬਾਅਦ ਹੁਣ ਬਰਸਾਤਾਂ ਜਿਵੇਂ ਚੱਲ ਰਹੀਆਂ ਨੇ, ਬਰਸਾਤਾਂ 'ਚ ਕੀ ਕਰਨਾ ਹੈ ਦੋਸਤੋ? ਜਿਸ ਦਿਨ ਮੀਂਹ ਪੈ ਗਿਆ, ਤੁਹਾਨੂੰ ਹਫਤਾ ਪਾਣੀ ਲੈਣ ਦੀ ਲੋੜ ਨਹੀਂ ਹੈ। ਠੀਕ ਹੈ ਜੀ, ਇੰਨਾ ਮੋਇਸਚਰ ਮੇਨਟੇਨ ਹੋ ਜਾਂਦਾ ਹੈ। ਠੀਕ ਹੈ ਜੀ। ਅੱਗੇ ਸਰਦੀਆਂ ਆ ਜਾਂਦੀਆਂ ਨੇ। ਸਰਦੀਆਂ 'ਚ ਤੁਸੀਂ ਮੰਨ ਕੇ ਚੱਲੋ ਵੀ ਮਹੀਨੇ 'ਚ ਦੋ ਵਾਰ, ਵੱਧ ਤੋਂ ਵੱਧ ਤਿੰਨ ਵਾਰ ਪਾਣੀ ਲਾਉਣਾ ਬਸ, ਕਿਉਂਕਿ ਮੋਇਸਚਰ ਮੇਨਟੇਨ ਰਹਿੰਦਾ ਹੈ, ਵਾਸ਼ਪੀਕਰਨ ਹੁੰਦਾ ਨਹੀਂ, ਪਾਣੀ ਉੱਡਦਾ ਨਹੀਂ ਹੈ, ਧੁੱਪ ਨਿਕਲਦੀ ਨਹੀਂ ਹੈ ਤੇ ਉਹ ਬੈੱਡ ਗਿੱਲੇ ਰਹਿੰਦੇ ਨੇ। ਬਟ ਇੱਥੇ ਗੰਡੋਆ ਸਲੋ ਹੋ ਜਾਂਦਾ ਹੈ। ਠੀਕ ਹੈ ਜੀ। ਸਰਦੀਆਂ ਦੇ ਵਿੱਚ ਗੰਡੋਆ ਬਹੁਤ ਸਲੋ ਹੋ ਜਾਂਦਾ ਹੈ, ਲੇਕਿਨ ਉਹ ਆਪਣੇ ਆਪ ਨੂੰ ਮਲਟੀਪਲਾਈ ਬਹੁਤ ਕਰਦਾ, ਕਿਉਂਕਿ ਉਹਦਾ ਬਰੀਡਿੰਗ ਸੀਜ਼ਨ ਹੁੰਦਾ ਹੈ ਸਰਦੀਆਂ। ਠੀਕ ਹੈ ਜੀ। ਇਹ ਮੰਨ ਕੇ ਚੱਲੋ ਤੁਸੀਂ ਜਨਵਰੀ ਤੋਂ ਲੈ ਕੇ ਮਾਰਚ, ਅਪ੍ਰੈਲ ਤੱਕ ਆਂਡੇ ਦਿੰਦਾ ਹੈ ਚੰਗੀ ਤਰ੍ਹਾਂ ਗੰਡੋਆ। ਆਪਣੀ ਤਾਦਾਦ ਨੂੰ ਤਿੰਨ ਗੁਣਾ ਤੋਂ ਚਾਰ ਗੁਣਾ ਤੱਕ ਕਰ ਲੈਂਦਾ ਹੈ ਉਹਨਾਂ ਸੀਜ਼ਨਾਂ 'ਚ। ਚਲੋ, ਉਸ ਟਾਈਮ ਖਾਦ ਥੋੜ੍ਹੀ ਸਲੋ ਬਣਦੀ ਹੈ, ਕਿਉਂਕਿ ਜੇਕਰ ਆਪਾਂ ਪ੍ਰੋਸੈਸ ਦੀ ਗੱਲ ਕਰੀਏ ਵੀ ਗਰਮੀਆਂ 'ਚ 70 ਤੋਂ 90 ਦਿਨ ਲਾਉਂਦੀ ਹੈ, ਬਰਸਾਤਾਂ 'ਚ ਵੀ ਆਲਮੋਸਟ 90 ਕੁ ਦਿਨ ਲੱਗ ਹੀ ਜਾਂਦੇ ਨੇ, ਛੇਤੀ ਬਣ ਜਾਂਦੀ ਹੈ। ਬਟ ਖਾਦ ਬਰਸਾਤ 'ਚ ਪਾਣੀ ਦੇਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਬਰਸਾਤ ਦਾ ਪਾਣੀ ਹੀ ਬਹੁਤ ਹੁੰਦਾ ਹੈ ਮੋਇਸਚਰ ਲਈ। ਸਰਦੀਆਂ ਦਾ ਪ੍ਰੋਸੈਸ ਜੇ ਗੱਲ ਕਰੀਏ, ਪ੍ਰੋਸੈਸ ਦਾ ਟਾਈਮ ਦੀ ਗੱਲ ਕਰੀਏ, ਇਹ ਦੋਸਤੋ 4 ਮਹੀਨੇ ਤੱਕ ਚਲਾ ਜਾਂਦਾ ਹੈ, 3.5 ਮਹੀਨੇ ਤੋਂ 4 ਮਹੀਨੇ ਤੱਕ। ਠੀਕ ਹੈ ਜੀ। ਤੇ ਬਟ ਇਹ 'ਚ ਗੰਡੋਆ ਬਹੁਤ ਵੱਧਦਾ, ਖਾਦ ਲੇਟ ਬਣਦੀ ਹੈ, ਗੰਡੋਆ ਛੇਤੀ ਵੱਧਦਾ ਇਸ 'ਚ। ਠੀਕ ਹੈ ਜੀ।